ਜੋਦਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਸਰੂਰ ਜ਼ਿਲ੍ਹੇ ਦੇ ਵਿੱਚ ਧੂਰੀ ਤੇ ਸ਼ਹਿਰ ਸਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ ਜਿਸ ਦੇ ਤਹਿਤ ਮਾਨਯੋਗ ਸਰਦਾਰ ਸਰਤਾਜ ਸਿੰਘ ਚਾਹਲ ਜੀ ਆਈਪੀਐਸ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ ਤੇ ਇੱਕ ਵਿਸ਼ੇਸ਼ ਟੀਮ ਬਣੀ ਜਿਸ ਦੇ ਵਿੱਚ ਡੀਐਸਪੀ ਡੀ ਵਿਰਖ ਸਾਹਿਬ ਡੀਐਸਪੀ ਧੂਰੀ ਦਮਨਜੀ ਡੀਐਸਪੀ ਸੁਖਦੇਵ ਜੀ ਅਤੇ ਐਸਐਚਓ ਸਿਟੀ ਤੂਰੀ ਸਰ ਜਸਵੀਰ ਸਿੰਘ ਇੰਸਪੈਕਟਰ ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਨਾਲ ਅਤੇ ਆਪਣੇ ਟੈਕਨੀਕਲੀ ਤੇ ਹਿਊਮਨ ਰਿਸੋਰਸ ਨੂੰ ਵਰਤੇ ਹੋਏ ਇਹਨਾਂ ਨੇ ਇੱਕ ਪੰਜ ਵਿਅਕਤੀਆਂ ਦਾ ਗਰੋ ਫੜਿਆ ਜਿਸ ਦੇ ਵਿੱਚ ਤੇਗਵੀਰ ਸਿੰਘ ਵਰਪ ਰਵੀ ਵਰਪ ਮੋਦੀ ਕੁਲਜੀਤ ਸਿੰਘ ਕੁਲਦੀਪ ਸਿੰਘ ਸਲਮਾਨ ਖਾਨ ਬਾਦਲ ਇਹ ਪੰਜ ਬੰਦੇ ਜੋ ਕਿ ਮਿਤੀ 29 25 ਨੂੰ ਐਸਸੀ ਦਰਸ਼ਨ ਸਿੰਘ ਨੂੰ ਇਤਲਾਹ ਮਿਲੀ ਕਿ ਇਹ ਆਵਾਜ਼ ਜਨਤਨਗਰ ਬੈਕਸਾਈਡ ਤੇ ਬੈਠੇ ਕੋਈ ਸਲਾਮ ਮਸ਼ਵਰਾ ਕਰ ਰਹੇ ਨੇ ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ ਜਿਸ ਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 171 29 25 ਅਤੇ ਇੰਤਰਾ 310 310 310 ਆਪੀਸੀ ਸਿਟੀ ਤੋਂ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕੇ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਸ ਬਲੈਂਡਰ ਰਾੜ ਲੋਹਾ ਛੋਟੀ ਕਰਪਾਨ ਦੋ ਦਾ ਇੱਕ ਖੰਡਾ ਲੋਹਾ ਅਤੇ ਇੱਕ ਪੇਚਾਸ ਬਰਾਮਦ ਕੀਤੇ ਗਏ ਦਰਾਨੇ ਪੁਛਿਆ ਜਦੋਂ ਇਹਨਾਂ ਦੇ ਪੁਲਿਸ ਰਿਮਾਂਡ ਲਿਆ ਗਿਆ ਤਾਂ ਇਹਨਾਂ ਨੇ ਇਸ ਗੈਂਗ ਨੇ ਤਕਰੀਬਨ 8 ਤੋਂ 9 ਚੋਰੀਆਂ ਜੋ ਕੇ ਸਿਟੀ ਤੋਰੀ ਸਿਟੀ ਸੰਗਰੂਰ ਡੇੜਬਾ ਅਤੇ ਮਲੇਰ ਕਟਲਾ ਵਿਖੇ ਕਰਨੀਆਂ ਪਈਆਂ ਗਈਆਂ ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਹੈ ਉਹ ਤੇ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਸਾਊਂਡ ਬਾਟ ਐਸਕੋ ਕੰਪਨੀ ਦੀ ਇੱਕ ਵੱਡੀ ਹੈੱਡਫੋਨ ਇੱਕ ਹੈੱਡਫੋਨ ਟੈਸਕੋ ਸਮਾਰਟ ਦੋ ਵੱਡੀਆਂ ਘੜੀਆਂ ਦੋ ਅਲਟਰਾ ਜਨ ਅਡਾਪਟਰ ਚਾਰ ਟੈਸਕੋ ਕੰਪਨੀ ਦੇ ਇੱਕ ਡੱਬਾ ਘੜੀਆਂ ਅਲਟਰਾ ਜਿਸ ਤਿੰਨ ਘੜੀਆਂ ਇੱਕ 에어ਪੋਰਟ ਟੈਸਕੋ ਕੰਪਨੀ ਵਿੰਗਸ ਬਲੂ ਪਲੇ ਫੋਰ ਦੋ ਐਪਲੀਕੇਟਰੀਆਂ ਤੇ ਇਸ ਅਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਵਾਪਤਨਾ ਤੋਂ ਬਰਾਮਦ ਹੋਏ ਜੋ ਕਿ ਇਹ ਮੋਬਾਈਲ ਕੋਲਾਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ ਉੱਥੇ ਦੁਕਾਨ ਸੀਗੀ ਉੱਥੇ ਚੋਰੀ ਕੀਤਾ ਇਹਨਾਂ ਨੇ ਉਹਨਾਂ ਦਾ ਜੋ ਉੱਥੇ ਪਰਚਾ ਦਾ ਸਿਟੀ ਸੰਗਰੂਰ ਪਰਚਾ ਦਾ ਜੋ ਹੋਇਆ ਉਹਨਾਂ ਤੋਂ ਜਿਹੜੋ ਚੋਰਾਂ ਤੋਂ ਇਹ ਸਾਰੇ ਜਿਹੜੀ ਰਿਕਵਰੀ ਕਰਵਾਈ ਚੁੱਕੀ ਆ ਤੇ ਇਹਨਾਂ ਦੇ ਜਿਹੜਾ ਖਿਲਾਫ ਮਕਦਮੇ ਸੀਗੇ ਉਹ ਇੱਕ ਮਲੇਕੋਟਲਾ ਸਿਟੀ ਵਿਖੇ ਦਰਜ ਸੀ ਇੱਕ ਸਿਟੀ ਸੰਗਰੂਰ ਵਿਖੇ ਦਰਜ ਹੈ ਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੋਰੀ ਵਿਖੇ ਦਰਜ ਹਨ ਤੋਂ ਇੱਕ ਸਾਡੀ ਜਿਹੜੀ ਆ ਸੰਗਰੂਰ ਪੁਲਿਸ ਵੱਲੋਂ ਖਾਸ ਕਰਕੇ ਸਿਟੀ ਧੋਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਫੜ ਕੇ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਪ੍ਰੋਸੀਕਿਊਸ਼ਨ ਮੰਗ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ ਉਹ ਅਸੀਂ ਪਤਾ ਕਰਾ ਰਹੇ ਹਾਂ ਕਿ ਇਹ ਧੋਰੀ ਕਿੰਨੇ ਦਿਨ ਤੋਂ ਧੋਰੀ ਹੈ ਜੀ ਇਹ ਤੁਹਾਨੂੰ ਮੈਂ ਦੱਸਤਾ ਰਿਕਵਰੀ ਦਾ ਜਿੱਦਾਂ ਤੁਹਾਨੂੰ ਗਿਣਾਈ ਦਿੱਤੀ ਮੈਂ ਜਿੱਦਾਂ ਮੋਬਾਈਲ ਵੱਖ-ਵੱਖ ਕੋਈ ਮਹਿੰਗੇ ਹੈਗੇ ਆ ਪੁਰਾਣੇ ਮੋਬਾਈਲ ਹੈਗੇ ਆ ਮਤਲਬ ਜੋ ਸਮਾਨ ਕਿਉਂਕਿ ਮੋਬਾਈਲ ਨਵੇਂ ਵੀ ਸੀ ਹੈੱਡਫੋਨ ਕੋਈ ਅੱਜਕੱਲ ਜਿਹੜੇ ਹੈੱਡਫੋਨ ਨੇ 이어ਫੋਨ ਪੋਰਟ ਨੇ ਬਹੁਤ ਮਹਿੰਗੇ ਆ ਤਾਂ ਉਹ ਤਕਰੀਬਨ ਆਪਣੀ ਜਿਹੜੀ ਇਹ 2 ਲੱਖ ਰੁਪਏ ਦੀ ਆਈ ਥਿੰਕ ਜਿਹੜੀ ਹੈਗੀ ਆ ਜ਼ਿਆਦਾ ਹੋ ਸਕਦੀ ਹੈ ਤਾਂ ਆਪਣਾ ਜਿਹੜਾ ਅਮਾਉਂਟ ਆ ਤੇ ਬਟ ਜੋ ਸਮਾਨ ਚੋਰੀ ਹੋਇਆ ਉਸ ਦੇ ਪੈਰਲਲ ਦਾ ਅਸੀਂ ਸਾਰਾ ਸਮਾਨ ਬਰਾਮਦ ਕਰ ਲਿਆ। ਕੈਚ ਸਟੋਰੀ ਕਰਕੇ ਲੈ ਕੇ ਸੀ ਉਹ ਵੀ ਬਰਾਮਦ ਹੋਈ ਜੀ ਕੋਲਾਪਰ। ਹਾਂਜੀ। ਜਿਹੜਾ ਕੈਚ ਸਟੋਰੀ ਕਰੇ ਸੀ। ਕੈਚ ਸਟੋਰੀ ਉਹਦੇ ਬਾਰੇ ਜਿਹੜਾ ਪੁੱਛੀ ਕੀਤੀ ਆ ਕੁਛ ਕਿਉਂਕਿ ਇਹ ਕੁਛ ਖਾ ਪੀ ਗਏ ਨਸ਼ਾ ਪਤਾ ਵੀ ਕੀਤਾ ਤੇ ਬਾਕੀ ਜਿਹੜੀ ਹਜੇ ਔਨ ਪੁਲਿਸ ਸਮਾਨ ਨੇ ਤੇ ਇਹ ਰਿਕਵਰੀ ਤੋਂ ਇਲਾਵਾ ਵੀ ਅਸੀਂ ਹੋਰ ਰਿਕਵਰੀ ਕਰ ਰਹੇ ਹਾਂ। ਜਿਹੜੀ ਰਿਪੋਰਟ ਕੀ ਹੈ ਜੀ ਜਿਹੜਾ ਕੀ ਹੋਣਾ ਹੈ? ਓਲਰੇਡੀ ਹੋ ਗਿਆ। ਓਲਰੇਡੀ ਹੋਰ ਮੈਂ ਤੁਹਾਨੂੰ ਬਾਅਦ ਦੱਸਾਂਗਾ। ਇਨਾਂ ਦੇ ਖਿਲਾਫ ਜਿਹੜਾ ਪਹਿਲਾਂ ਪਰਚੇ ਦਰਜ ਹੋਏ ਨੇ ਉਹਦੇ ਡਿਟੇਲ ਤੁਹਾਨੂੰ ਬਾਅਦ ਦੱਸ ਦੂੰਗਾ ਫਿਲਹਾਲ ਇਹਨਾਂ ਦੇ ਖਿਲਾਫ ਜਿਹੜੇ ਪੰਜ ਪਰਚੇ ਦਰਜ ਨੇ ਚੋਰੀ ਦੀ ਪਰਚੇ ਦਰਜ ਨੇ ਜੋ ਵੱਖ-ਵੱਖ ਥਾਣੇ ਵਿੱਚ ਦਰਜ ਹੋ ਚੁੱਕੇ ਨੇ